ਆਓ ਹੋ ਆਓ ਦੇਵ ਤੁਮ ਸਰਨਾ, ਜਾਨ ਕਿਰਪਾ ਕੀਜੈ ਆਪਣੋ ਜਨਾ। ਟੇਕ। Tribidh ਜੂਨ ਬਾਸ ਜਮ ਕੀ ਗਮ ਤਰਾਸ ਤੁਮਹਰੇ ਭਜਨ ਬਿਨ ਪਰਮਤ ਫਿਰਿਓ। Mamita ahm bikhae mad ਮਾਤੋ ਏ ਸੁਖ ਕਬਹੂ ਨਾ ਦੂਤਰ ਤਿਰਿਓ। ਤੁਮਰੇ ਨਾਵ ਵਿਸਾਸ ਛਾਡੀ ਹੈ ਆਨ ਕੀ ਆਸ। ਸੰਸਾਰ ਧਰਮ ਮੇਰੇ ਮਨ ਨਾ ਧੀਜੈ। Ravidass dass ਕੀ ਸੇਵਾ ਮਾਨੋ ਦੇਵਾਦ ਦੇਵ ਪਤਤ ਪਾਵਨ ਨਾਮ ਪ੍ਰਗਟ ਕੀਜੈ।
ਆਦਰਨੀय ਗੁਰੂ ਪ੍ਰਸਾਦ ਸੰਗਤ ਜੀ, ਧੰਨ ਧੰਨ ਜਗਤ guru ravidass ji ਮਹਾਰਾਜ ਸਭ ਜੀਵਾਂ ਨੂੰ ਪ੍ਰਭੂ ਦੀ ਸ਼ਰਨ ਗ੍ਰਹਿਣ ਕਰਕੇ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਆਓ ਹੋ ਆਓ ਦੇਵ ਤੁਮ ਸਰਣਾ, ਜਾਨ ਕਿਰਪਾ ਕੀਜੈ ਆਪਣੋ ਜਨਾ।
ਜਗਤ guru ravidass ji ਮਹਾਰਾਜ ਪ੍ਰਭੂ ਦੇ ਚਰਨ ਕਮਲਾਂ ਵਿੱਚ ਬੇਨਤੀ ਕਰਦੇ ਹਨ, ਆਇਓ ਹੋ ਆਇਓ ਦੇਵ ਤੁਮ ਸਰਨਾ, ਜਾਨ ਕਿਰਪਾ ਕੀਜੋ ਆਪਣੋ ਜਨਾ। ਹੇ ਸੰਸਾਰ ਦੇ ਸਭ ਤੋਂ ਵੱਡੇ ਦੇਵਾਂ ਦੇ ਦੇਵ, ਸਾਰੇ ਸ੍ਰਿਸ਼ਟੀ ਦੇ ਮਾਲਕ ਪ੍ਰਭੂ ਜੀ, ਮੈਂ ਆਪ ਦੀ ਸ਼ਰਨ ਵਿੱਚ ਆਇਆ ਹਾਂ। ਆਪ ਮੈਨੂੰ ਆਪਣਾ ਦਾਸ ਜਾਣ ਕੇ ਮੇਰੇ ਤੇ ਕਿਰਪਾ ਕਰਕੇ ਮੈਨੂੰ ਆਪਣੇ ਦਰਸ਼ਨ ਦੇ ਕੇ ਕਿਰਤਾਰਥ ਕਰੋ ਜੀ।
Tribidh ਜੋਨ ਬਾਸ ਜਮ ਦੀ ਗਮ ਤਰਾਸ ਤੁਮਹਰੇ ਭਜਨ ਬਿਨ ਪਰਮਤ ਫਿਰਿਓ।
Tribidh jon baas jam ki agam tras tumre bhajan bin ਭਰਮਤ ਫਿਰਿਓ। ਸਤਿਗੁਰੂ ਜੀ ਫਰਮਾਉਂਦੇ ਹਨ, ਪ੍ਰਭੂ ਜੀ ਆਪ ਹੀ ਦੇ ਨਾਮ ਤੋਂ ਬਿਨਾਂ ਇਹ ਜੀਵ ਟੇਢੀਆਂ ਜੂਨਾਂ ਵਿੱਚ ਵਾਸ ਕਰਦਾ ਹੈ ਔਰ ਇਸ ਨੂੰ ਜੰਮਾਂ ਦੀ ਨਾ ਸਹੀ ਜਾਣ ਵਾਲੀ ਤਰਾਸ ਦੁੱਖ ਸਹਿਣਾ ਪੈਂਦਾ ਹੈ। ਔਰ ਇਹ ਜੀਵ ਪ੍ਰਭੂ ਜੀ ਸੰਸਾਰ ਦੀਆਂ ਜੂਨਾਂ ਵਿੱਚ ਭਟਕਦਾ ਰਹਿੰਦਾ ਹੈ।
ਮਮਤਾ ਅਹੰ ਬਿਖੇ ਮਦ ਮਾਤੋ ਇਹ ਸੁਖ ਕਬਹੂ ਨਾ ਦੂਤਰ ਤਰਿਓ।
ਮਮਤਾ ਅਹਮ ਵਿਖੇ ਮਦ ਮਾਤੋ ਇਹ ਸੁਖ ਕਬਹੂ ਨਾ ਦੂਤਰ ਤਿਰੋ। ਸਤਿਗੁਰੂ ਜੀ ਫਰਮਾਉਂਦੇ ਹਨ, ਪ੍ਰਭੂ ਜੀ ਆਪ ਜੀ ਦੇ ਨਾਮ ਤੋਂ ਬਿਨਾਂ ਇਹ ਜੀਵ ਮਮਤਾ ਵਿੱਚ, ਹੰਕਾਰ ਵਿੱਚ, ਵਿਸ਼ੇ ਵਿਕਾਰਾਂ ਵਿੱਚ ਫਸਿਆ ਹੋਇਆ ਹੈ। ਆਪ ਦੇ ਨਾਮ ਤੋਂ ਬਿਨਾਂ ਇਸ ਜੀਵ ਦਾ ਇਸ ਸੰਸਾਰ ਦੇ ਭਵ ਸਾਗਰ ਚੋਂ ਪਾਰ ਉਤਾਰਾ ਨਹੀਂ ਹੋ ਸਕਦਾ।
ਤੁਮਰੇ ਨਾਮ ਵਿਸਾਸ ਛਾਡੀ ਹੈ ਆਨ ਕੀ ਆਸ, ਸੰਸਾਰ ਧਰਮ ਮੇਰੇ ਮਨ ਨਾ ਧੀਜੈ।
ਤੁਮਰੇ ਨਾਮ ਵਿਸਾਸ ਛਾਡੀ ਹੈ ਆਨ ਕੀ ਆਸ, ਸੰਸਾਰ ਧਰਮ ਮੇਰੇ ਮਨ ਨਾ ਧੀਜੈ। ਸਤਿਗੁਰੂ ਜੀ ਫਰਮਾਉਂਦੇ ਹਨ, ਪ੍ਰਭੂ ਜੀ ਆਪ ਹੀ ਦੇ ਨਾਮ ਤੇ ਵਿਸ਼ਵਾਸ ਕਰਕੇ ਮੈਂ ਹੋਰ ਸਾਰੀਆਂ ਸੰਸਾਰ ਦੀਆਂ ਝੂਠੀਆਂ ਇੱਛਾਵਾਂ ਤਿਆਗ ਦਿੱਤੀਆਂ ਹਨ। ਆਪ ਹੀ ਦੇ ਨਾਮ ਤੋਂ ਬਿਨਾਂ ਸੰਸਾਰ ਦੇ ਕਰਮ ਧਰਮ ਮੈਨੂੰ ਚੰਗੇ ਨਹੀਂ ਲੱਗਦੇ। ਭਾਵ ਆਪ ਹੀ ਦੇ ਨਾਮ ਤੋਂ ਬਿਨਾਂ ਸੰਸਾਰ ਦੇ ਕਰਮ ਕਾਂਡ ਕਰਨੇ ਮੈਨੂੰ ਚੰਗੇ ਨਹੀਂ ਲੱਗਦੇ। ਮੈਂ ਤਾਂ ਕੇਵਲ ਪ੍ਰਭੂ ਜੀ ਆਪ ਹੀ ਦੇ ਨਾਮ ਦੇ ਆਸਰੇ ਹੀ ਜੀਵਨ ਬਤੀਤ ਕਰ ਰਿਹਾ ਹਾਂ।
ਰਵਿਦਾਸ ਦਾਸ ਕੀ ਸੇਵਾ ਮਾਨੋ, ਦੇਵਾਦ ਦੇਵ ਪਤਤ ਪਾਵਨ ਨਾਮ ਪ੍ਰਗਟ ਕੀਜੈ।
ਰਵਿਦਾਸ ਦਾਸ ਕੀ ਸੇਵਾ ਮਾਨ ਹੋਂ ਦੇਵਾਂਦ ਦੇਵ ਪਤਿਤ ਪਾਵਨ ਨਾਮ ਪ੍ਰਗਟ ਕੀਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰਭੂ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਕਰਦੇ ਹਨ ਕਿ ਦੇਵਾਂ ਦੇ ਦੇਵ ਸਭ ਤੋਂ ਸ਼੍ਰੋਮਣੀ ਪ੍ਰਭੂ ਜੀ, ਆਪ ਸਾਰੇ ਸੰਸਾਰ ਦੇ ਮਾਲਕ ਹੋ।
ਆਪ ਮੇਰੇ ਦਾਸ ਦੀ ਸੇਵਾ ਮੰਨ ਕੇ, ਬੇਨਤੀ ਮੰਨ ਕੇ ਆਪ ਕਿਰਪਾ ਕਰੋ, ਆਪਣਾ ਪਤਿਤ ਨਾਮ ਪ੍ਰਗਟ ਕਰੋ ਔਰ ਮੈਨੂੰ ਦਰਸ਼ਨ ਦਿਓ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਜੀਵ ਇਸ ਸੰਸਾਰ ਵਿੱਚ ਆ ਕੇ ਪ੍ਰਭੂ ਦੀ ਸ਼ਰਨ ਗ੍ਰਹਿਣ ਕਰਦਾ ਹੈ, ਉਹ ਇਸ ਸੰਸਾਰ ਦੇ ਭਵ ਸਾਗਰ ਚੋਂ ਪਾਰ ਹੋ ਜਾਂਦਾ ਹੈ।